ਗੱਡੀਆਂ ਬਹੁਤ ਤੇਜ਼ੀ ਨਾਲ ਹਾਈਡਰੋਜਨ ਤੇ ਕਾਰ ਆਪਣੇ ਟ੍ਰੇਨ ਤੱਕ ਚੱਲ ਚੁੱਕੀ ਹੈ।
ਹਾਈਡ੍ਰੋਜਨ ਦੀ ਟ੍ਰੇਨ।
ਪੜ੍ਹੋ, ਗੂਗਲ ਕਰੋ, ਹਾਈਡਰੋਜਨ ਤੇ ਗੱਡੀ ਚੱਲਦੀ ਹੈ। ਟ੍ਰੇਨਾਂ ਚੱਲ ਪਈਆਂ, ਕਾਰਾਂ ਚੱਲ ਪਈਆਂ ਔਰ ਉਹ ਜ਼ੀਰੋ ਪੋਲਿਊਸ਼ਨ ਨੇ, ਜ਼ੀਰੋ।
ਹਾਈਡਰੋਜਨ ਨੁਕਸਾਨਦਾਇਕ ਨਹੀਂ ਹੋ ਸਕਦੀ ਗੈਸ?
ਨਾ, ਉਹਦੇ ਤਾਂ ਬਸ ਪਾਣੀ ਦੇ ਵੇਪਰ ਛੱਡਣੇ ਨੇ ਜਿੱਥੇ ਸਲੈਂਸਰ ਹੈ।
ਅੱਛਾ।
ਗਡਕਰੀ ਕੋਲੇ ਉਹੀ ਹੈ, ਇਥੇਨੋਲ ਨਹੀਂ ਹੈ। ਗਡਕਰੀ ਕੋਲੇ ਉਹੀ ਗੱਡੀ ਹੈ।
ਫਿਰ ਐਥਨੋਲ ਨੂੰ ਕਿੰਨਾ ਪ੍ਰਮੋਟ ਕਿਉਂ ਕਰਦੇ ਨੇ?
ਐਥੇਨੋਲ ਤਾਂ ਇਹਨਾਂ ਦਾ ਟਾਰਗੇਟ ਹੈ ਵੀ ਬਾਹਰੋਂ ਜਿਹੜਾ ਡੀਜ਼ਲ ਪੈਟਰੋਲ ਪਰਚੇਜ ਕਰ ਰਹੇ ਨੇ, ਉਹਨੂੰ ਘਟਾਇਆ ਜਾਵੇ, ਕਿਉਂਕਿ ਵੱਧ ਤੋਂ ਵੱਧ ਕਰੰਸੀ ਉਧਰ ਹੀ ਲੱਗਦੀ ਹੈ। ਡਿਪੈਂਡੈਂਸੀ ਬਾਹਰਲੇ ਦੇਸ਼ਾਂ ਤੇ ਹੈ ਵੀ ਚਲੋ ਇਥੇਨੋਲ ਬਣਾ ਲਓ। ਇਥੇਨੋਲ ਉਹਨਾਂ ਫਾਈਨ ਸਬਸਟੀਟਿਊਟ ਤਾਂ ਹੈ ਨਹੀਂ, ਪਰ ਫਿਰ ਵੀ ਮਿਕਸ ਹੋ ਕੇ ਚੱਲਦਾ। ਪਹਿਲਾਂ 5% ਦੀ 10 ਹੋ ਗਿਆ, ਹੁਣ 20% ਚੱਲਦਾ।
ਹੁਣ 20%।
ਪਰ ਆਉਣ ਵਾਲਾ ਜਿਹੜਾ ਟਾਈਮ ਹੈ, ਮੁੜ ਕੇ ਇੰਜਣ ਦਾ ਹੀ ਹੈ, ਪਰ ਉਹ ਹਾਈਡਰੋਜਨ ਦਾ ਹੈ।
ਸਭ ਕੁਝ ਹਾਈਡਰੋਜਨ ਨਾਲ ਚੱਲੇਗਾ, ਟ੍ਰੇਨਸ, ਬੱਸਸ?
ਉਹ ਤਾਂ ਚੱਲੇ ਚੁੱਕੀਆਂ ਨੇ।
ਟ੍ਰੇਨਸ ਤਾਂ ਤੁਸੀਂ ਦੱਸਿਆ ਹੀ ਆ ਵੀ ਹਾਂ। ਇਹ ਦਰਸ਼ਕਾਂ ਵਾਸਤੇ ਨਵੀਂ ਗੱਲ ਹੈ।
ਉਹ ਨੈਕਸਟ ਪਾਰਟ ਹੈ।
ਨੈਕਸਟ ਪਾਰਟ 'ਚ।
ਦੇਖੋ, ਅਸੀਂ ਨਹੀਂ ਦੇਖਾਂਗੇ, ਨਹੀਂ ਸਮਝਾਂਗੇ, ਜੋ ਕੁਛ ਆ ਸਾਨੂੰ ਦਿਖਾਇਆ ਜਾ ਰਿਹਾ ਹੈ ਉਹੀ ਆਖਰੀ ਸੱਚ ਮੰਨ ਕੇ ਚੱਲਾਂਗੇ ਤਾਂ ਸਾਡਾ ਡੁੱਬਣਾ ਤਾਂ ਹੈ। ਆਪਦਾ ਵੀ ਦਿਮਾਗ ਕੰਮ ਕਰਨਾ ਚਾਹੀਦਾ ਵੀ ਚੀਜ਼ ਕਿੰਨੀ ਕੁ ਸਹੀ ਹੈ ਤੇ ਕਿੰਨੀ ਕੁ ਗਲਤ।
ਪਾਵਰ ਕਿਸ ਤਰੀਕੇ ਨਾਲ ਹੋਏਗੀ? ਕਿਉਂਕਿ ਆਪਾਂ ਜਿਵੇਂ ਲੋਕਾਂ ਨੇ CNG ਬੜੀ ਲਵਾਈ, ਪਰ CNG ਦੇ ਹਮੇਸ਼ਾ ਲੋਕੀ ਕਹਿੰਦੇ ਵੀ ਪਾਵਰ ਨਹੀਂ ਰਹਿੰਦੀ ਗੱਡੀ 'ਚ, ਗੱਡੀ ਚੜ੍ਹਦੀ ਨਹੀਂ ਹੈਗੀ, ਪੈਟਰੋਲ ਤੇ ਲਾਣੀ ਪੈਂਦੀ।
ਹਾਈਡਰੋਜਨ 'ਚ ਵਾਧੂ ਹੈ। ਫਿਰ ਗੱਲ ਤਾਂ ਉਹੀ ਹੈ ਨਾ, CNG ਦਾ ਪਰਪਸ ਸੀਗਾ, CNG ਦਾ ਪਰਪਸ ਸੀ ਵੀ ਜਿੱਥੇ ਬਹੁਤ ਜ਼ਿਆਦਾ ਧੂੰਆਂ ਹੈ, ਉਹਨੇ ਧੂੰਆਂ ਘਟਾ ਲਿਆ, ਨਾਲ ਪਾਵਰ ਵੀ ਘਟ ਗਈ।
ਪਾਵਰ ਵੀ ਘੱਟ ਗਈ, ਬਿਲਕੁਲ ਸਹੀ ਗੱਲ।
ਸਾਰੀਆਂ ਚੀਜ਼ਾਂ ਨਹੀਂ ਨਾ ਪੂਰੀਆਂ ਰਹਿੰਦੀਆਂ। ਹਾਂ, ਮੂਹਰੇ ਹਾਈਡਰੋਜਨ ਆਊ, ਉਹਦੇ ਕੋਲ ਬਥੇਰੇ ਆਊ। ਹਾਈਡਰੋਜਨ ਹੈ ਜਾਂ ਇਲੈਕਟ੍ਰਿਕ ਹੈ। ਇਲੈਕਟ੍ਰਿਕ ਵੀ ਜਿਹੜੀ ਵਾਇਰਡ ਕਨੈਕਟਰ ਹੈ ਡਾਇਰੈਕਟ, ਜਿਵੇਂ ਟ੍ਰੇਨ ਹੈ।
ਟ੍ਰੇਨ।
ਟ੍ਰੇਨ ਹੈ ਜਾਂ ਮੂਹਰੇ ਰੋਡ ਵੀ ਵੱਡੀਆਂ ਬਣਨਗੀਆਂ, ਉਹੀ ਫਾਰਮੂਲੇ ਨਾਲ ਹੋ ਸਕਦਾ ਵੀ ਇਹਨੂੰ ਕਨੈਕਟੀਵਿਟੀ ਦਿੱਤੀ ਜਾਏ। ਪਰ ਸਹੀ ਸਬਸਟੀਟਿਊਟ ਇਕੱਲਾ ਹਾਈਡਰੋਜਨ ਹੀ ਰਹਿ ਜਾਣਾ ਪੈਟਰੋਲ ਡੀਜ਼ਲ ਤੋਂ ਬਾਅਦ, ਹੋਰ ਕੁਛ ਨਹੀਂ।
ਇੱਕ ਤੁਸੀਂ ਪੋਲਿਊਸ਼ਨ ਦੀ ਗੱਲ ਕੀਤੀ ਵੀ ਜਦੋਂ ਆਪਾਂ ਬੈਟਰੀ ਜਿਹੜੀ ਆ ਰੀਸਾਈਕਲ ਹੁੰਦੀ ਆ ਤਾਂ ਬਹੁਤ ਜ਼ਿਆਦਾ ਪੋਲਿਊਸ਼ਨ ਕਰਦੀ ਆ। ਇੱਕ ਪੈਟਰੋਲ ਡੀਜ਼ਲ ਵਾਲੀ ਗੱਡੀ ਲਾ ਲਈਏ ਤੇ ਇੱਕ EV ਵਾਲੀ ਗੱਡੀ ਲਾ ਲਈਏ, ਵੱਧ ਪੋਲਿਊਸ਼ਨ ਕਿਹਦੇ ਵਿੱਚ?
ਵੱਧ ਤਾਂ EV ਵਾਲੀ ਕਰੂ, ਪਹਿਲਾਂ ਉਹਦੇ ਬਣਾਉਣ ਵੇਲੇ, ਪਿੱਛੋਂ ਉਹਦੇ ਡਿਸਪੋਜ਼ਲ ਵੇਲੇ।
ਵੱਧ ਪੋਲਿਊਸ਼ਨ, ਜਿਹਨੂੰ ਗ੍ਰੀਨ ਕਾਰਸ ਕਿਹਾ ਜਾਂਦਾ, ਅਸਲ 'ਚ ਜ਼ਿਆਦਾ ਪੋਲਿਊਸ਼ਨ ਕਰਦੀਆਂ ਨੇ।
ਨਹੀਂ, ਉਹ ਗ੍ਰੀਨ ਹੈ ਜਿੰਨੀ ਦੇਰ ਉਹ ਚੱਲਦੀ ਹੈ।
ਦੇਖੋ, ਇੱਕ ਚੀਜ਼ ਨੇ ਬਣਾਉਣ ਵੇਲੇ ਘੱਟ ਪੋਲਿਊਸ਼ਨ ਲਿਆ, ਖਤਮ ਕਰਨ ਵੇਲੇ ਘੱਟ ਪੋਲਿਊਸ਼ਨ ਲਿਆ, ਕੁਛ ਰੂਟੀਨ 'ਚ ਪੋਲਿਊਸ਼ਨ ਲਿਆ। ਮੰਨ ਲਓ ਇੱਕ ਚੀਜ਼ ਨੇ 100 ਦਾ 100 ਮਤਲਬ ਪਰਸੈਂਟ ਪੋਲਿਊਸ਼ਨ ਕਰਤਾ, ਹੁਣ ਦੂਜੀ ਨੇ ਬਣਨ ਵੇਲੇ 50% ਪੋਲਿਊਸ਼ਨ ਕਰਤਾ, ਵਿਚਕਾਰ ਕੀਤੇ ਨਹੀਂ ਤੇ 50 ਹੀ ਉਹਨੇ ਖਤਮ ਹੋਣ ਵੇਲੇ ਕਰਤਾ, ਹਿਸਾਬ ਕਿਤਾਬ ਬਰਾਬਰ। ਇਹ ਚੀਜ਼ਾਂ ਸਪੈਸੀਫਾਈ ਏਰੀਆ ਵਾਸਤੇ ਜੱਚਦੀਆਂ ਨੇ, ਨਾ ਕਿ ਕੰਟੀਨਿਊਟੀ ਵਾਸਤੇ।
ਈਵੀ ਦੀ ਗੱਲ ਕਰਦੇ ਕਰਦੇ ਨਾ ਮੇਰੇ ਦਿਮਾਗ 'ਚ ਵੈਸੇ ਇੱਕ ਦਿਮਾਗ ਦੇ ਵਿੱਚ ਈ ਰਿਕਸ਼ਾ ਆਉਣ ਲੱਗ ਗਿਆ। ਜ਼ਰੂਰ ਥੋੜ੍ਹੀ ਜਿਹੀ ਟੌਪਿਕ ਤੋਂ ਹਟ ਕੇ ਆ, ਪਰ ਈ ਰਿਕਸ਼ਾ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਹੋ ਗਏ ਨੇ ਤੇ ਲੋਕੀ ਇਹਦੇ 'ਚ ਸਫ਼ਰ ਕਰ ਰਹੇ ਆ, ਕੀ ਇਹ ਸੇਫ ਹੈਗੇ ਆ? ਕੀ ਇਹਨਾਂ ਦਾ ਇੰਜਨ ਇੰਨਾ ਸਟਰੋਂਗ ਹੈਗਾ ਕਿ ਇੰਨੇ ਲੋਕਾਂ ਨੂੰ ਇਹ ਖਿੱਚ ਸਕਦੇ ਆ, ਜਾਂ ਲੋਕਾਂ ਨੇ ਇੰਨਾ ਇੰਨਾ ਭਾਰ ਪਾ ਲਿਆ ਹੁੰਦਾ ਉੱਪਰ?
ਵੱਧ ਤੋਂ ਵੱਧ ਕੀ ਆ, ਨਹੀਂ ਤੁਰੂਗਾ, ਹੋਰ ਕੀ ਕਰ ਲੂ, ਜਾਂ ਪਲਟੀ ਹੋ ਜੂਗਾ।
ਜਾਂ ਪਲਟੀ ਹੋ ਜਾਊ।
ਵੈਸੇ ਦੇਖੋ, ਮਾਫੀ ਚਾਹੁੰਦਾ ਕਿਉਂਕਿ ਜਿਹੜਾ ਮੇਰਾ ਸਬਜੈਕਟ ਹੈ, ਮੈਂ ਪਹਿਲਾਂ ਵੀ ਕਿਹਾ ਸੀ ਵੀ ਮੇਰਾ ਸਬਜੈਕਟ ਇਲੈਕਟ੍ਰੀਕਲ ਦਾ ਹੈ।
ਹੂੰ ਹੂੰ
ਐਂ ਤਾਂ ਕਿੰਤੂ ਪਰੰਤੂ ਤਾਂ ਆਪਾਂ ਜਿਹੜੇ ਮਰਜ਼ੀ ਸਬਜੈਕਟ 'ਤੇ ਕਰੀ ਜਾਈਏ, ਪਰ ਮੈਂ ਪਸੰਦ ਕਰਦਾ ਵੀ ਜਿਹੜੇ ਵਿਸ਼ੇ ਦੀ ਆਪਦੀ ਮੁਹਾਰਤ ਹੈ, ਮੈਂ ਉਹਦੇ ਉੱਤੇ ਜ਼ਿਆਦਾ ਡਿਸਕਸ ਕਰਾਂ।
ਹੂੰ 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 ਚਲੋ, ਮੈਨੂੰ ਇਹ ਸੀਗਾ ਵੀ ਇਹ ਵੀ ਇਲੈਕਟ੍ਰੋਨਿਕ ਨਾਲ ਚੱਲਦੇ ਆ ਤਾਂ ਗੱਲ।
ਹਾਂ, ਨਹੀਂ, ਇਲੈਕਟ੍ਰਿਕ ਉਹ ਤਾਂ ਮੈਂ ਇੱਕੋ ਹੀ ਗੱਲ ਹੈ, ਇੰਜਣ ਹੈ, ਜੇ ਇੰਜਣ ਹੋਇਆ ਵੱਧ ਲੋਡ ਪਾਤਾ, ਧੂੰਆਂ ਵੱਧ ਮਾਰੂ, ਪੋਲਿਊਸ਼ਨ ਵੱਧ ਕਰੂ, ਛੇਤੀ ਖਤਮ ਹੋ ਜਾਊ।
ਹੂੰ ਹੂੰ ਹੂੰ
ਠੀਕ ਹੈ ਨਾ? ਈ ਰਿਕਸ਼ਾ ਜ਼ਿਆਦਾ ਲੋਡ ਪਾਤਾ, ਬੈਟਰੀਆਂ ਚਾਰਜਿੰਗ ਛੇਤੀ ਲਊ, ਬਾਡੀ ਉਹਦੀ ਹਲਕੀ ਕਰਨੀ ਪੈਗੀ ਕਿਉਂਕਿ ਵਜਨ ਨਹੀਂ ਖਿਚਾਇਆ ਜਾ ਸਕਦਾ ਉਹ ਤੋਂ।
ਹੂੰ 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 ਹੂੰ
ਹਲਕੀ ਕਰਤੀ, ਕਿਸੇ ਦਾ ਚੂਕਣਾ ਤੋੜ ਦੂ। ਆਟੋ ਦੇ ਮੁਕਾਬਲੇ ਇਹਦੇ ਵਿੱਚ ਹੈ ਵੀ ਕੀ ਵਿਚਾਰੇ 'ਚ, ਹਵਾ ਹਵਾਈ ਦੇ ਕਾਗਜ਼ ਦੇ ਬਣੇ ਹੋਏ ਨੇ।
ਬੀਬੀਆਂ ਵੀ ਲੱਦ ਲੱਦ ਕੇ ਜਾਂਦੀਆਂ ਨੇ।
ਹਾਂ,
ਹੂੰ।
ਬਾਕੀ ਕੋਈ ਫਰਕ ਨਹੀਂ ਪੈਂਦਾ ਕੰਟਰੀ 'ਤੇ, ਵਾਧੂ ਆ ਇੱਥੇ।
ਚਲੋ, ਮੈਨੂੰ ਲੱਗਦਾ ਵੀ ਜ਼ਰੂਰ ਆਪਾਂ ਅਗਲੀ ਟਾਕ ਜਿਹੜੀ ਹੈ ਹਾਈਡਰੋਜਨ ਤੇ ਕਰਾਂਗੇ, ਤੇ ਮੈਂ ਥੋੜ੍ਹਾ ਜਿਹਾ ਟੌਪਿਕ ਵੀ ਹੁਣ ਬਦਲਣਾ ਚਾਹੁੰਦਾ।
ਹਾਂਜੀ ਜੀ।
ਸੋਲਰ ਸਿਸਟਮ ਤੇ ਆਉਂਦੇ ਆ। ਲੋਕੀ ਘਰਾਂ ਦੇ ਉੱਤੇ ਸੋਲਰ ਸਿਸਟਮ ਬੜੇ ਲਵਾਉਂਦੇ ਨੇ ਤੇ ਲੋਕਾਂ ਨੂੰ ਇਹ ਲੱਗਦਾ ਵੀ ਹਾਂ ਵੀ ਕਿਤੇ ਨਾ ਕਿਤੇ ਬਿਜਲੀ ਦਾ ਫਾਇਦਾ ਹੋ ਰਿਹਾ। ਕੀ ਸੋਲਰ ਸਿਸਟਮ ਅਸਲ ਦੇ ਵਿੱਚ ਜਿਹੜੇ ਆ ਉਹ ਕਾਰਗਰ ਨੇ?
ਸੋਲਰ ਸਿਸਟਮ ਕਾਰਗਰ ਹੈਗੇ ਨੇ, ਪਰੰਤੂ ਵਾਇਬਲ ਨਹੀਂ ਹੈਗੇ। ਇਹ ਲਫ਼ਜ਼ ਤੁਹਾਡੇ ਵਾਸਤੇ ਹੋ ਸਕਦਾ ਵੱਖਰਾ ਹੋਵੇ।
ਹੂੰ
ਇਹ ਸਾਡਾ ਜਿਹੜੇ ਅਸੀਂ ਵਪਾਰ ਦੇ ਵਿੱਚ ਲੋਕ ਆ, ਇਹ ਸ਼ਬਦ ਉੱਥੇ ਵਰਤਿਆ ਜਾਂਦਾ ਹੈ, ਵਾਇਬਲ, ਵਾਇਬਿਲਿਟੀ।
ਹੂੰ ਵਾਈਬਲ।
ਵਾਇਬਿਲਿਟੀ ਹੁੰਦੀ ਹੈ ਵੀ ਲਾਗਤ ਦੇ ਮੁਕਾਬਲੇ ਤੁਹਾਡੀ ਵਰਕਿੰਗ ਕਿੰਨੀ ਜ਼ਿਆਦਾ ਵਧੀਆ ਹੈ।
ਜੇ ਅਸੀਂ 100 ਰੁਪਈਆ ਲਾ ਕੇ 125 ਕਮਾ ਲਿਆ, 150 ਕਮਾ ਲਿਆ, ਤਾਂ ਆਪਾਂ ਕਹਿੰਦੇ ਇਹਦੀ ਵਾਇਬਿਲਿਟੀ ਬਹੁਤ ਵਧੀਆ ਹੈ, ਪੈਸੇ ਬਣਾ ਰਹੀ ਹੈ, 3-4 ਗੁਣੇ ਵੀ ਬਣਾ ਰਹੀ ਹੈ। ਪਰ ਜੇ 100 ਲਾ ਕੇ 90 ਰਹਿ ਗਏ, ਫਿਰ ਵਾਇਬਿਲਿਟੀ ਨਹੀਂ ਹੈ। ਫਿਰ ਸ਼ੌਂਕ ਪੂਰਾ ਹੈ। ਸ਼ੌਂਕ ਲਈ ਆਪਾਂ ਪਹਿਲਾਂ ਗੱਲ ਕੀਤੀ ਵੀ ਲੋਕ 80-80 ਲੱਖ ਦੀਆਂ ਕਾਰਾਂ ਵੀ ਖੜਾਉਂਦੇ ਨੇ ਘਰੇ, ਕਰੋੜ ਕਰੋੜ ਦੀਆਂ ਵੀ ਖੜਾਉਂਦੇ ਨੇ। ਤੇ ਮੇਰੇ ਵਰਗਾ ਓਮਨੀ ਵੈਨ ਵੀ ਲਈ ਫਿਰਦਾ ਹਲੇ ਤੱਕ। ਪਰ ਇੰਡੀਆ 'ਚ ਇਦੋਂ ਸਸਤੀ ਗੱਡੀ ਨਹੀਂ ਹੋਣੀ ਜਿੰਨੀ ਮੇਰੇ ਕੋਲੇ ਹੈ।
ਗੱਡੀ ਸਸਤੀ ਰੱਖੀ ਹੈ ਤੁਸੀਂ?
ਓਮਨੀ ਵੈਨ ਹੈ।
ਓਮਨੀ ਵੈਨ, ਵੱਡੀ ਗੱਡੀ ਲਈ ਨਹੀਂ?
ਨਾ।
ਕਿਉਂ?
ਲੋੜ ਨਹੀਂ ਪੈਂਦੀ ਕੋਈ, ਆਪਾਂ ਸ਼ੌਂਕ ਹੈ ਨਹੀਂ, ਪਹੀਏ ਹੀ ਘੁੰਮਦੇ ਚਾਹੀਦੇ ਨੇ, ਚਾਰ ਹੈਗੇ ਨੇ। ਮਰਸਡੀ ਦੇ ਕਿਹੜਾ 8 ਪਹੀਏ ਹੋਣਗੇ? ਨਾਲੇ ਉਹਦੇ ਮੂਹਰੇ ਕਿਹੜਾ ਗਾਂ ਨਹੀਂ ਆਉਂਦੀ ਵੀ ਇਹਦੇ ਮੂਹਰੇ ਆਉਂਦੀ ਹੈ? ਕੀ ਫਰਕ ਹੈ? ਜਾਂ ਉਹਦੇ ਮੂਹਰੇ ਟੋਆ ਨਹੀਂ ਆਉਂਦਾ। ਇਹ ਤਾਂ ਉਹਦਾ ਸ਼ੌਂਕ ਹੈ। ਦੇਖੋ, ਕਈਆਂ ਦਾ ਸ਼ੌਂਕ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ।
ਕੋਈ ਮੁੱਲ ਨਹੀਂ, ਬਿਲਕੁਲ ਸਹੀ।
ਇਸੇ ਤਰ੍ਹਾਂ ਸੋਲਰ ਹੈ, ਸੋਲਰ ਸ਼ੌਂਕ ਦਾ ਕੋਈ ਮੁੱਲ ਨਹੀਂ। ਤੁਸੀਂ ਘਰ ਦੇ ਉੱਤੇ ਸੋਹਣਾ ਲੱਗਦਾ ਵੀ ਲਾਉਣਾ ਹੈ।
ਸੋਲਰ ਸ਼ੌਂਕ ਹੈ?
ਸ਼ੌਂਕ ਹੀ ਹੈ। ਜੇ ਅਸੀਂ ਬਿਨਾਂ ਕੈਲਕੂਲੇਸ਼ਨ ਤੋਂ ਕੋਈ ਚੀਜ਼ ਲਾਵਾਂਗੇ, ਫਿਰ ਸ਼ੌਂਕ ਹੀ ਕੰਸੀਡਰ ਕਰਾਂਗੇ। ਜਾਂ ਸ਼ੌਂਕ ਹੈ ਜਾਂ ਬੇਵਕੂਫੀ ਹੈ।
ਉਹ ਕਿੱਦਾਂ? ਪੈਸੇ ਬਚਦੇ ਨਹੀਂ?
ਜੇ ਬਚਾ ਕੇ ਦੇਖੇ ਨਾ ਅਗਲਾ। ਸਰ, ਵੇਚਣ ਵਾਲੇ ਦੀਆਂ ਐਨਕਾਂ ਨਾਲ ਦੇਖੋਗੇ ਫਿਰ ਤਾਂ ਫਾਇਦਾ ਹੈ, ਜੇ ਨਾਲ ਆਪਦੀ ਵੀ ਅੱਖਾਂ ਤੇ ਐਨਕਾਂ ਧਰ ਲਈਏ, ਫਿਰ ਦੇਖੋਗੇ ਵੀ ਤੁਹਾਡਾ ਨੁਕਸਾਨ ਹੀ ਬਹੁਤ ਹੈ। ਇਹਦਾ ਕੋਈ ਫਾਇਦਾ ਨਹੀਂ ਹੈ। ਟੈਕਨੋਲੋਜੀ ਮਾੜੀ ਨਹੀਂ ਹੈ, ਟੈਕਨੋਲੋਜੀ ਸਹੀ ਹੈ।
ਟੈਕਨੋਲੋਜੀ ਸਹੀ ਹੈ।
ਪਰ ਇਹ ਸਾਨੂੰ ਲੋੜ ਤੋਂ ਵੱਧ ਮਹਿੰਗੀ ਵੇਚੀ ਜਾ ਰਹੀ ਹੈ। ਮੈਂ ਦੋ ਕੰਟਰੀ ਸਟੱਡੀ ਕੀਤੇ ਨੇ ਇੰਡੀਆ ਤੋਂ ਇਲਾਵਾ। ਇੱਕ ਸਾਡੇ ਤੋਂ ਮਾੜਾ ਹੈ, ਇੱਕ ਸਾਡੇ ਤੋਂ ਤਕੜਾ ਹੈ। ਪਾਕਿਸਤਾਨ ਆਪਣੇ ਤੋਂ 3 ਗੁਣਾ ਕਰੰਸੀ ਥੱਲੇ ਹੈ।
ਥੱਲੇ।
ਤੇ ਸਟੱਡੀ ਕਰਦੇ ਰਹਿੰਦੇ ਆ, ਬਹੁਤ ਸਾਰੇ ਬੰਦੇ ਉੱਥੋਂ ਗੱਲ ਵੀ ਕਰਦੇ ਰਹਿੰਦੇ ਨੇ। ਹੁਣ ਉਹਦੇ ਵਿੱਚ ਨਿਕਲ ਕੇ ਕੀ ਆਇਆ ਵੀ ਜੋ ਸਿਸਟਮ ਇੱਥੇ 10 ਲੱਖ ਰੁਪਏ ਦਾ ਲੱਗਦਾ ਅੱਜ, ਅਸੂਲ ਮੁਤਾਬਕ ਪਾਕਿਸਤਾਨ ਦੇ ਵਿੱਚ ਤਾਂ 30 ਲੱਖ ਦਾ ਲੱਗੂਗਾ, 3 ਗੁਣੇ ਕਰੰਸੀ ਘੱਟ ਹੈ।
ਬਿਲਕੁਲ ਸਹੀ ਗੱਲ।
ਸਹੀ ਹੈ ਨਾ? ਜਦ ਕਿ ਉੱਥੇ ਵੀ 10 ਲੱਖ ਦਾ ਹੀ ਹੈ।
ਸੇਮ ਕੋਸਟ ਚ।
ਸੇਮ ਕੋਸਟ, ਪਾਵਰ ਸੇਮ ਹੈ। ਇਹਦਾ ਮਤਲਬ 3 ਗੁਣਾ ਤਾਂ ਸਾਡਾ ਦਰਿਆਫਤ ਹੋ ਗਿਆ ਵੀ ਜ਼ਿਆਦਾ ਹੈ। ਠੀਕ, ਇਹ ਤੋਂ ਵੱਡਾ ਪ੍ਰੂਫ ਤਾਂ ਕੋਈ ਨਹੀਂ ਹੁੰਦਾ ਵੀ ਜਿਹੜੇ ਕੰਟਰੀ 'ਚ ਬਿਜਲੀ ਅੱਜ 75 ਰੁਪਏ ਯੂਨਿਟ ਹੈ, ਉਹ ਕੰਟਰੀ ਦੇ ਵਿੱਚ ਸੋਲਰ ਵਾਇਬਲ ਹੈ, ਕਿਉਂਕਿ ਸੋਲਰ ਦੀ ਕੀਮਤ ਸਾਡੇ ਨਾਲੋਂ 3 ਗੁਣਾ ਘੱਟ ਹੈ।
ਘੱਟ ਹੈ।
ਉਹਨਾਂ ਨੂੰ ਹਿਸਾਬ ਚ ਆਉਂਦੀ ਹੈ। ਉਹ ਕਹਿੰਦੇ ਵੀ ਜੋ ਸਾਡੀ ਬਿਜਲੀ ਦੀ ਸਾਨੂੰ ਮਿਲਦੀ ਹੈ, ਉਹਦੇ ਮੁਕਾਬਲੇ ਸੋਲਰ ਦੀ ਬਿਜਲੀ ਸਾਨੂੰ ਸਸਤੀ ਪੈ ਰਹੀ ਹੈ।
ਸਸਤੀ ਪੈ ਰਹੀ।
ਠੀਕ ਹੈ, ਉੱਥੇ ਬਹੁਤ ਵਧੀਆ।
ਹੁਣ ਕਈ ਮਿੱਤਰ ਗੁੱਸੇ ਵੀ ਹੋ ਸਕਦੇ ਨੇ ਵੀ ਲੈ ਤੂੰ ਕੰਪੇਅਰ ਵੀ ਕੀਤਾ ਤਾਂ ਸਾਨੂੰ ਪਾਕਿਸਤਾਨ ਨਾਲ, ਪਰ ਮੁੱਲ ਤਾਂ ਮੁੱਲ ਹੈ। ਅਸੀਂ ਜਦੋਂ ਚੀਕਦੇ ਹੁੰਦੇ ਨੇ ਵੀ ਵਾਹਗਾ ਬਾਰਡਰ ਖੋਲੋ, ਸਾਡੀ 70 ਰੁਪਈਏ ਕਣਕ ਵਿਕੂਗੀ, ਉਹ ਵੀ ਤਾਂ ਉੱਧਰ ਹੀ ਵਿਕਣੀ ਹੈ। ਤੇ ਦੂਜਾ ਕੰਟਰੀ ਤੀ ਇਟਲੀ। ਮੇਰੀ ਅਸਿਸਟੈਂਟ ਉੱਥੇ ਹੈ, ਉਹਨੇ ਕਿਹਾ ਵੀ ਸਰ ਆਪਾਂ ਸੋਲਰ ਲਵਾਉਣਾ। ਮੈਂ ਕਿਹਾ ਪਹਿਲਾਂ ਬਿੱਲ ਬੋਲਿਆ, ਅਸੀਂ ਬਿੱਲ ਕੋਟੇਸ਼ਨ ਸਾਰਾ ਕੁਝ ਮਿਲਾਇਆ। ਸਾਡੇ ਜਿਹੜੇ ਸੈਲਰ ਨੇ, ਜਿਹੜੇ ਸਾਨੂੰ ਸੋਲਰ ਵੇਚ ਰਹੇ ਨੇ, ਉਹ ਸਾਨੂੰ ਕੀਮਤ ਕੱਢ ਕੇ ਦਿਖਾਉਂਦੇ ਨੇ 5 ਸਾਲ 'ਚ ਪੂਰੀ, ਵੀ 5 ਸਾਲ 'ਚ ਪੈਸੇ ਪੂਰੇ ਹੋ ਜਾਣਗੇ।
5 ਸਾਲ 'ਚ ਪੈਸੇ।
ਠੀਕ ਹੈ। ਇਟਲੀ ਦੀ ਕੋਸਟਿੰਗ ਚੈੱਕ ਕੀਤੀ, 1.5 ਸਾਲ 'ਚ ਪੂਰੇ ਹੁੰਦੇ ਨੇ। ਤਿੰਨ ਗੁਣੇ ਦਾ ਫਰਕ ਮੇਰੇ ਇੱਥੇ ਹੈ। ਇਹਦਾ ਮਤਲਬ ਬਾਕੀ ਕੰਟਰੀਆਂ ਨਾਲੋਂ ਅਸੀਂ ਤਿੰਨ ਗੁਣੇ ਮਹਿੰਗਾ ਸਾਨੂੰ ਇਹ ਵੇਚਿਆ ਜਾ ਰਿਹਾ।
ਪਰ ਗਵਰਨਮੈਂਟ ਤਾਂ ਕਹਿੰਦੇ ਅਸੀਂ ਸਬਸਿਡੀਜ਼ ਦੇ ਰਹੇ ਹਾਂ, 50% ਸਿੱਧੀ ਸਬਸਿਡੀ ਦੇ ਰਹੇ ਹਾਂ।
ਕੋਈ ਨਹੀਂ ਦੇ ਰਿਹਾ। ਤੁਸੀਂ ਸੋਲਰ ਵਾਲਿਆਂ ਨਾਲ ਗੱਲ ਕਰਕੇ ਦੇਖਿਓ, ਉਹ ਕਹਿਣਗੇ ਠੀਕ ਹੈ ਜੀ, ਸਬਸਿਡੀ ਵਾਲਾ ਲੈਣਾ, 100 ਵਾਲੀ ਚੀਜ਼ ਪਹਿਲਾਂ ਹੀ 200 ਦੀ ਹੈ, 50% ਸਬਸਿਡੀ ਲੈ ਲਓ।
ਅੱਛਾ ਜੀ।
ਕੋਈ ਹਿਸਾਬ ਕਿਤਾਬ ਤਾਂ ਆਵੇ। 40 ਕਿਲੋਵਾਟ, ਅਬ ਤੇ ਮੈਨੂੰ ਫੋਨ ਫੜਾਈ, 40, ਸਾਡਾ 42 ਕਿਲੋਵਾਟ ਦਾ ਲੱਗਿਆ ਹੋਇਆ
ਹੂੰ ਹੂੰ
ਸਾਡਾ ਸਿਸਟਮ। ਆ ਸਾਹਮਣੇ ਡਿਸਪਲੇ ਚੱਲ ਰਹੀ ਹੈ, ਸਾਰਾ ਡਾਟਾ ਆ ਰਿਹਾ, ਹਰ ਕਿਸਮ ਦਾ ਡਾਟਾ ਆਉਂਦਾ। ਮੇਰਾ ਤਾਂ ਕੰਮ ਹੈ ਸਾਰਾ ਦਿਨ ਇਹ।
ਡਾਟਾ ਤੇ ਪੂਰਾ ਧਿਆਨ ਦਿੰਦੇ।
ਹਾਂ, 175 ਯੂਨਿਟਾਂ ਬਣੀਆਂ ਨੇ ਹਲੇ ਤੱਕ।
ਅੱਛਾ।
ਤੁਸੀਂ ਮਾਰਕੀਟ 'ਚ ਪੁੱਛ ਕੇ ਦੇਖੋ ਵੀ 42 ਕਿਲੋਵਾਟ ਦਾ ਸੋਲਰ ਦੀ ਕੀ ਕੀਮਤ ਹੈ। ਪਹਿਲੀ ਗੱਲ, 42 ਕਿਲੋਵਾਟ ਦੇ ਸੋਲਰ ਦੀ ਕੀਮਤ ਦੇਖੋ, ਫਿਰ ਉਹ 'ਤੇ ਉਹਦੀ ਲਾਗਤ ਦੇਖੋ ਵੀ ਲਾਗਤ ਕਿੰਨੇ ਕੁ ਰੁਪਈਆਂ 'ਚ ਪੂਰੀ ਹੋਊਗੀ। ਬੈਂਕ ਇੰਟਰਸਟ ਵੀ ਪੈਣਗੇ, ਬੈਂਕ ਦਾ ਲੋਨ ਵੀ ਹੈ ਉੱਤੇ। 4 ਯੂਨਿਟ ਦੀ ਐਵਰੇਜ ਹੈ।
4 ਯੂਨਿਟ ਦੀ।
6.25 ਰੁਪਏ ਯੂਨਿਟ ਸਾਡਾ ਰੇਟ ਹੈ। 24 ਰੁਪਈਆਂ ਦੀ ਬਿਜਲੀ ਬਣਾਈ 1 ਕਿਲੋਵਾਟ ਦੇ।